ਰਣਜੀਤ ਸਾਗਰ ਡੈਮ ਅਤੇ ਪੌਂਗ ਡੈਮ ਦੀ ਤਰ੍ਹਾਂ ਭਾਖੜਾ ਡੈਮ ਨੇ ਵੀ ਪੰਜਾਬ ਦੇ ਮਾਲਵਾ ਇਲਾਕੇ ਦੇ ਵਿੱਚ ਤਬਾਹੀ ਜਿਹੜੀ ਹੈ ਮਚਾਉਣ ਦੀ ਤਿਆਰੀ ਕਰ ਲਈ ਹੈ। ਤੇ ਉੱਥੇ ਹੀ ਡੈਮ 'ਚ ਪਾਣੀ ਦਾ ਪੱਧਰ ਜਿਹੜਾ ਸੋਮਵਾਰ ਸੋਲਾਂ ਸੌ ਚੁਹੱਤਰ ਫੁੱਟ ਤੇ ਸੀ ਤੇ ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ ਛੇ ਫੁੱਟ ਤੋਂ ਵੀ ਘੱਟ ਹੈ। ਤੇ ਉੱਥੇ ਹੀ ਡੈਮ ਲਈ ਵੱਧਦਾ ਪਾਣੀ ਦਾ ਪੱਧਰ ਲੋਕਾਂ ਲਈ ਖਤਰਾ ਪੈਦਾ ਕਰ ਸਕਦਾ ਹੈ। ਤੇ ਇਸੇ ਕਾਰਨ ਬੀਬੀਐਮਬੀ ਨੇ ਸੋਮਵਾਰ ਨੂੰ ਭਾਖੜਾ ਦੇ ਡੈਮ ਤੇ ਫਲੱਡ ਗੇਟ ਜਿਹੜਾ ਚਾਰ ਫੁੱਟ ਤੱਕ ਖੋਲ੍ਹ ਕੇ ਸਤਲੁਜ 'ਚ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ। ਤੇ ਉੱਥੇ ਹੀ ਆਮ ਦਿਨਾਂ 'ਚ ਭਾਖੜਾ ਤੋਂ ਸਤਲੁਜ ਦਰਿਆ 'ਚ ਛੱਤੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਂਦਾ ਹੈ। ਤੇ ਹੁਣ ਆਮ ਦਿਨਾਂ ਦੇ ਮੁਕਾਬਲੇ ਡੈਮ ਤੋਂ ਕਰੀਬ ਵੀਹ ਹਜ਼ਾਰ ਕਿਊਸਿਕ ਜ਼ਿਆਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਤੇ ਸਤਲੁਜ 'ਚੋਂ ਛੱਡੇ ਜਾ ਰਹੇ ਪਾਣੀ ਦੇ ਕਾਰਨ ਰੋਪੜ, ਨਵਾਂ ਸ਼ਹਿਰ, ਮੋਹਾਲੀ, ਪਟਿਆਲਾ, ਸੰਗਰੂਰ, ਮਾਨਸਾ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਲੁਧਿਆਣਾ ਜ਼ਿਲ੍ਹਿਆਂ ਦੇ ਸੈਂਕੜੇ ਪਿੰਡਾਂ 'ਚ ਹੜ੍ਹ ਦਾ ਖਤਰਾ ਜਿਹੜਾ ਵੱਧ ਗਿਆ। ਉੱਥੇ ਸਤਲੁਜ, ਘੱਗਰ, ਟਾਂਗਰੀ, ਮਾਰਕੰਡਾ ਅਤੇ ਸਤਲੁਜ ਤੋਂ ਨਿਕਲਣ ਵਾਲੀ ਭਾਖੜਾ ਦੀਆਂ ਸਹਾਇਕ ਨਹਿਰਾਂ ਦੇ ਆਸ-ਪਾਸ ਹਾਈ ਅਲਰਟ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਬਾਅਦ ਲੋਕਾਂ ਨੇ ਆਪਣਾ ਕੀਮਤੀ ਸਮਾਨ ਸੰਭਾਲਣਾ ਵੀ ਸ਼ੁਰੂ ਕਰ ਦਿੱਤਾ ਹੈ। ਦੱਸੀ ਕਿ ਰਣਜੀਤ ਸਾਗਰ ਡੈਮ ਤੇ ਪੌਂਗ ਡੈਮ ਦੀ ਤਰ੍ਹਾਂ ਭਾਖੜਾ ਡੈਮ ਨੇ ਵੀ ਪੰਜਾਬ ਦੇ ਮਾਲਵਾ ਇਲਾਕੇ 'ਚ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਡੈਮ 'ਚ ਪਾਣੀ ਦਾ ਪੱਧਰ ਦੱਸ ਦਈਏ ਕਿ ਬੀਤੇ ਦਿਨ ਜਿਹੜਾ ਸੋਲਾਂ ਸੌ ਚੁਹੱਤਰ ਫੁੱਟ ਤੇ ਸੀ ਤੇ ਜੋ ਕਿ ਖਤਰੇ ਦੇ ਨਿਸ਼ਾਨ ਤੋਂ ਸਿਰਫ ਛੇ ਫੁੱਟ ਹੀ ਘੱਟ ਸੀ। ਤੇ ਉੱਥੇ ਡੈਮ ਦੇ ਲਈ ਵੱਧਦਾ ਪਾਣੀ ਦਾ ਪੱਧਰ ਲੋਕਾਂ ਲਈ ਖਤਰਾ ਪੈਦਾ ਕਰ ਰਿਹਾ ਹੈ। ਇਸੇ ਕਾਰਨ ਬੀਬੀਐਮਬੀ ਸੋਮਵਾਰ ਨੂੰ ਭਾਖੜਾ ਡੈਮ ਤੇ ਫਲੱਡ ਗੇਟ ਚਾਰ ਫੁੱਟ ਤੱਕ ਖੋਲ੍ਹ ਕੇ ਸਤਲੁਜ 'ਚ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ। ਅੱਜ ਆਮ ਦਿਨਾਂ 'ਚ ਭਾਖੜਾ ਤੇ ਸਤਲੁਜ ਦਰਿਆ ਦੇ ਛੱਤੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਹੈ। ਤੇ ਉੱਥੇ ਹੀ ਹੁਣ ਆਮ ਦਿਨਾਂ ਦੇ ਮੁਕਾਬਲੇ ਡੈਮ ਤੋਂ ਕਰੀਬ ਵੀਹ ਹਜ਼ਾਰ ਕਿਊਸਿਕ ਜ਼ਿਆਦਾ ਪਾਣੀ ਜਿਹੜਾ ਸਤਲੁਜ ਦਰਿਆ 'ਚ ਛੱਡਿਆ ਜਾ ਰਿਹਾ। ਸਤਲੁਜ ਦੇ ਛੱਡੇ ਜਾ ਰਹੇ ਪਾਣੀ ਦੇ ਕਾਰਨ ਰੋਪੜ, ਨਵਾਂ ਸ਼ਹਿਰ, ਮੋਹਾਲੀ, ਪਟਿਆਲਾ, ਸੰਗਰੂਰ, ਮਾਨਸਾ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਸ਼੍ਰੀ ਅਨੰਦਪੁਰ ਸਾਹਿਬ ਅਤੇ ਲੁਧਿਆਣਾ ਜ਼ਿਲ੍ਹਿਆਂ ਦੇ ਸੈਂਕੜੇ ਪਿੰਡਾਂ 'ਚ ਹੜ੍ਹ ਦਾ ਖਤਰਾ ਜਿਹੜਾ ਹੈ ਵੱਧ ਗਿਆ ਹੈ। ਤੇ ਸਤਲੁਜ, ਘੱਗਰ, ਟਾਂਗਰੀ, ਮਾਰਕੰਡਾ ਤੇ ਸਤਲੁਜ ਤੋਂ ਨਿਕਲਣ ਵਾਲੀ ਭਾਖੜਾ ਦੀਆਂ ਸਹਾਇਕ ਨਹਿਰਾਂ ਦੇ ਆਸ-ਪਾਸ ਹਾਈ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਜਿਹੜਾ ਅਲਰਟ ਕਰ ਦਿੱਤਾ ਗਿਆ ਹੈ ਤੇ ਉੱਥੇ ਵੀ ਕੁਝ ਲੋਕਾਂ ਨੇ ਲੋਕਾਂ ਦੇ ਘਰ ਵੀ ਜਿਹੜੇ ਨੇ ਉਹ ਖਾਲੀ ਕਰਾ ਦਿੱਤੇ ਨੇ, ਜਿੱਥੇ ਕਿਸੇ ਵੀ ਜਾਨੀ ਨੁਕਸਾਨ ਜਿਹੜਾ ਉਹ ਨਾ ਹੋਵੇ। ਉੱਥੇ ਦੱਸ ਦਈਏ ਕਿ ਇਸ ਤੋਂ ਬਾਅਦ ਲੋਕਾਂ ਨੇ ਵੀ ਆਪਣਾ ਕੀਮਤੀ ਸਮਾਨ ਸਮਾਨ ਜਿਹੜਾ ਉਹ ਸਾਂਭਣਾ ਸ਼ੁਰੂ ਕਰ ਲਿਆ।
ਲਗਾਤਾਰ ਡੈਮਾਂ ਦਾ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ, ਜਿਸ ਨੂੰ ਵੇਖਦੇ ਹੋਏ ਭਾਰੀ ਮੀਂਹ ਦੀ ਮਾਰ ਵੀ ਜਿਹੜੀ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ ਲੁਧਿਆਣਾ ਤੋਂ। ਕੀ ਕੁਝ ਹਾਲਾਤ ਨੇ, ਕਿਉਂਕਿ ਕੱਲ੍ਹ ਦਾ ਲੁਧਿਆਣਾ ਦੇ ਵਿੱਚ ਹਾਲਾਤ ਜਿਹੜੇ ਨੇ ਹੜ੍ਹ ਵਰਗੇ ਬਣੇ ਹੋਏ ਨੇ ਅਰਵਿੰਦ?
ਬਿਲਕੁਲ ਜੀ, ਕੱਲ ਜਿਹੜੀ ਮੂਸਲਾਧਾਰ ਬਰਸਾਤ ਹੋਈ ਹੈ ਉਸ ਨੂੰ ਲੈ ਕੇ ਲੁਧਿਆਣਾ ਵਿੱਚ ਵੀ ਜਿਹੜੇ ਨੀਵੀਂ ਜਗ੍ਹਾ ਸੀ, ਜਿਵੇਂ ਹੈਬੋਵਾਲ, ਸ਼ਿਵਪੁਰੀ, ਕਿਉਂਕਿ ਉਹਨਾਂ ਕੋਲ ਇੱਕ ਜਿਹੜਾ ਬੁੱਢਾ ਦਰਿਆ ਜਾਂਦਾ ਉਹ ਓਵਰਫਲੋ ਹੋਇਆ, ਜਿਸ ਕਰਕੇ ਘਰਾਂ 'ਚ ਵੀ ਕੱਲ ਪਾਣੀ ਆਇਆ ਹੈ। ਦੂਸਰੀ ਤਰਫ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਪੂਰੀ ਇਹਤਿਆਤ ਵਰਤ ਰਹੇ ਹਾਂ ਤੇ ਬੁੱਢੇ ਨਾਲੇ ਦੀ ਵੀ ਸਫਾਈ ਕੀਤੀ ਜਾ ਰਹੀ ਹੈ।
ਤੇ ਇਸ ਦੇ ਨਾਲ ਹੀ ਆਮ ਦਿਨਾਂ ਦੇ ਮੁਕਾਬਲੇ ਗੱਲ ਕੀਤੀ ਜਾਵੇ ਤਾਂ ਵੀਹ ਹਜ਼ਾਰ ਕਿਊਸਿਕ ਜਿਹੜਾ ਪਾਣੀ ਸਤਲੁਜ ਦਰਿਆ ਤੇ ਜਿਹੜਾ ਛੱਡਿਆ ਗਿਆ, ਤੇ ਉੱਥੇ ਹੀ ਹੋਰ ਇਲਾਕੇ ਜ਼ਿਲ੍ਹਿਆਂ ਦੇ ਨਾਲ ਲੁਧਿਆਣਾ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ।
ਬਿਲਕੁਲ ਜੀ, ਸਤਲੁਜ 'ਚ ਜੋ ਪਾਣੀ ਛੱਡਿਆ ਗਿਆ ਉਸ ਕਰਕੇ ਸਤਲੁਜ ਦਾ ਜਿਹੜਾ ਪਾਣੀ ਦਾ ਲੈਵਲ ਹੈ ਉਹ ਬਿਲਕੁਲ ਡੇਂਜਰ ਦੇ ਕਰੀਬ ਆ ਗਿਆ, ਥੋੜਾ ਵੱਧ ਗਿਆ ਹੈ, ਜਿਸ ਨੂੰ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਸਤਲੁਜ ਦੇ ਜਿਹੜੇ ਲੋਕ ਨੇ ਉਹ ਉੱਥੇ ਉਹਨੂੰ ਮਤਲਬ ਹਾਈ ਅਲਰਟ ਤੇ ਰੱਖੇ ਗਏ ਨੇ, ਜਿਹੜੇ ਨੇੜੇ ਤੇੜੇ ਦੇ ਪਿੰਡ ਨੇ, ਤੇ ਸਤਲੁਜ ਤੇ ਵੀ ਜਿਹੜੇ ਪ੍ਰਸ਼ਾਸਨ ਸ਼ਾਸਨ ਦੀ ਪੂਰੀ ਨਜ਼ਰ ਹੈ।
ਤੇ ਅਰਵਿੰਦ, ਇਸ ਸਮੇਂ ਦੇ ਹਾਲਾਤ ਲੁਧਿਆਣਾ ਦੇ ਵਿੱਚ ਕੀ ਨੇ? ਕਿਉਂਕਿ ਜਿਸ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਕੱਲ੍ਹ ਦੇਖਣ ਨੂੰ ਮਿਲ ਰਹੀਆਂ ਸੀਗੀਆਂ, ਉਹ ਕਾਫੀ ਸਹਿਮ ਦਾ ਮਾਹੌਲ ਜਿਹੜਾ ਹੈ ਲੁਧਿਆਣਾ ਵਾਸੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ।
ਬਿਲਕੁਲ ਜੀ, ਜਿਹੜਾ ਸਤਲੁਜ ਦਰਿਆ ਤੋਂ ਬਾਅਦ ਇੱਥੇ ਇੱਕ ਵਰਖਾ ਹੋਈ ਹੈ, ਕੋਈ ਲੁਧਿਆਣੇ ਵਿੱਚ ਇੱਕ ਬੁੱਢਾ ਦਰਿਆ ਵੀ ਜਾਂਦਾ ਹੈ, ਤੇ ਉਹ ਬੁੱਢੇ ਦਰਿਆ ਜਦੋਂ ਹਾਲਾਂਕਿ ਉਹ ਆਉਂਦਾ ਸਤਲੁਜ ਤੋਂ ਹੀ ਤੇ ਅੱਗੇ ਜਾ ਕੇ ਉਹ ਮਿਲਦਾ ਹੈ, ਜਦੋਂ ਸਤਲੁਜ ਦਾ ਪਾਣੀ ਛੱਡਿਆ ਗਿਆ ਤੇ ਬੁੱਢੇ ਦਰਿਆ ਦਾ ਵੀ ਲੈਵਲ ਵਧਿਆ ਸੀਗਾ, ਇਸ ਕਰਕੇ ਲੁਧਿਆਣੇ ਵਿੱਚ ਵੀ ਜਲ ਥਲ ਬਰਾਬਰ ਜਿਹਾ ਹੋ ਗਿਆ ਸੀ। ਲੇਕਿਨ ਤੁਹਾਨੂੰ ਇਹ ਵੀ ਦੱਸਦੀ ਹੈ, ਅੱਗੇ ਪ੍ਰਸ਼ਾਸਨ ਇਸ ਚੀਜ਼ ਨੂੰ ਦੇਖ ਕੇ ਪੂਰੀ ਤਰ੍ਹਾਂ ਉੱਤੇ ਸੁਚਾਰੂ ਰੂਪ ਤੇ ਕੰਮ ਕਰ ਰਿਹਾ ਹੈ।
ਕਿਉਂਕਿ ਜ਼ਿਆਦਾਤਰ ਜਦੋਂ ਇਸੇ ਤਰ੍ਹਾਂ ਦੀ ਘੜੀ ਮੁਸੀਬਤ ਦੀ ਦੇਖੀ ਜਾਂਦੀ ਹੈ ਤਾਂ ਉੱਥੇ ਸੁਰੱਖਿਆ ਦੇ ਪੂਰੇ ਤਰੀਕੇ ਦੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ ਤੇ ਅਲਰਟ ਤੇ ਰੱਖਿਆ ਗਿਆ ਹੈ। ਉੱਥੇ ਲੋਕ ਜਿਹੜੇ ਨੇ ਸੁਚੇਤ ਹੈਗੇ ਨੇ ਜਾਂ ਫਿਰ ਉੱਥੇ ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਜਿਹੜਾ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਲੁਧਿਆਣਾ 'ਚ ਜਦੋਂ ਕੱਲ੍ਹ ਮੂਸਲਾਧਾਰ ਵਰਸ਼ਾ ਹੋਈ ਤੇ ਲੁਧਿਆਣਾ ਦੇ ਜਿਹੜਾ ਘੁਮਾਰ ਮੰਡੀ ਤੇ ਆਪਣਾ ਕਹਿ ਦਈਏ ਚੌੜਾ ਬਾਜ਼ਾਰ, ਉਹਦੇ ਤੇ ਜਿਹੜੀ ਜਰਜਰ ਬਿਲਡਿੰਗ ਸੀ ਉਹ ਡਿੱਗੀਆਂ ਨੇ, ਤੇ ਤਮੂਰੀਆ ਪੁਲ ਇੱਕ ਲੁਧਿਆਣਾ ਪੈਂਦਾ, ਉਹ ਤਮੂਰੀਆ ਪੁਲ ਦੀ ਵੀ ਦੀਵਾਰ ਡਿੱਗੀ ਹੈ। ਕਿਤੇ ਨਾ ਕਿਤੇ ਲੁਧਿਆਣਾ ਵਿੱਚ ਜੋ ਮਾਹੌਲ ਕੱਲ੍ਹ ਦਾ ਬਣਿਆ ਹੋਇਆ, ਹਾਲਾਂਕਿ ਲੋਕ ਸਹਿਮੇ ਹੋਏ ਨੇ, ਪਰ ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ, ਫਿਰ ਮੈਂ ਤੁਹਾਨੂੰ ਕਹਿ ਦੇਵਾਂ ਕਿ ਪੂਰੇ ਅਲਰਟ ਰੂਪ 'ਤੇ ਹੈ ਤੇ ਹਰ ਤਰੀਕੇ ਦੇ ਜਿਹੜੇ ਜੋ ਮੌਜੂਦਾ ਹਾਲਾਤ ਨੇ ਉਹਦੇ ਨਾਲ ਨਿਪਟਣ ਦੀ ਕੋਸ਼ਿਸ਼ ਕਰ ਰਿਹਾ।
ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਲੁਧਿਆਣਾ ਦੇ ਵਿੱਚ ਵੀ ਭਾਰੀ ਮੀਂਹ ਦੀ ਮਾਰ ਜਿਹੜੀ ਉਹ ਦੱਸ ਦਈਏ ਕਿ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਅਜਨਾਲੇ ਦੀਆਂ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕੰਮ ਜਿਹੜਾ ਜਾਰੀ ਹੈ, ਉੱਥੇ ਹੀ ਸੁਰੱਖਿਆ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ, ਸਮੇਂ-ਸਮੇਂ ਤੇ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਪਾਣੀ ਦਾ ਵਹਾਅ ਤੁਸੀਂ ਵੇਖ ਸਕਦੇ ਹੋ, ਇੱਕ ਡਰਾਵਨਾ ਮੰਜ਼ਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ, ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। सो ज्यादा जानकारी के लिए राघव हमारे साथ जुड़ चुके हैं अंबाला से। राघव, क्या कुछ हालात हैं अंबाला से, क्योंकि भारी बारिश की चेतावनी जो है वो हरियाणा में भी जारी की गई है। बता दें कि येलो अलर्ट जो है हरियाणा में जारी किया गया।
जी बिल्कुल, आपको बता दें जिस तरीके से आ, मौसम विभाग द्वारा जो है येलो अलर्ट जारी किया गया है, तो ऐसे में आ, आपको बता दूं कि आ, आ, जो अंबाला के साथ लगती जो नदी है टांगरी नदी, उसमें भी पानी जो है फिलहाल खतरे के निशान से नीचे है। और जहां तक अंबाला के पास मार करने वाले आसपास के इलाकों में घग्गर नदी जो है वो भी जो है पूरी तरह से उफान पर है, लेकिन खतरे के निशान से फिलहाल नीचे है। और प्रशासन पूरी तरह से अलर्ट है और अंबाला के डी सी द्वारा जो है चौबीस घंटे जो है ठीकरी पहरा देने के आदेश दिए गए हैं और अगले आने वाले पांच तारीख तक सभी अधिकारियों के जो है छुट्टियां रद्द कर दी गई हैं, चाहे वो नगर निगम के हों चाहे इरिगेशन डिपार्टमेंट के हों, सभी डिपार्टमेंटों की छुट्टियां जो है रद्द कर दी गई हैं। पूरे तौर तरीके से पूरे अंबाला जिले में आसपास एरियो के लिए कंट्रोल रूम के थ्रू नजर रखी जा रही है। कंट्रोल रूम का एक नंबर जारी किया गया जिसके साफ तौर पे कहा है कि कहीं भी अगर ऐसी कोई पानी जल भराव की स्थिति होती है तो कृपया इस नंबर पर जो है संपर्क करें। तो ऐसे में पूरा प्रशासन जहां एक तरफ अलर्ट है तो वहीं अंबाला के जो कैबिनेट मंत्री हैं, अंबाला से विधायक हैं अनिल विज, वो भी लगातार मॉनिटरिंग कर रहे हैं और लगातार जो है वो पूरी स्थिति का जायजा ले रहे हैं। बाकायदा अधिकारियों से हर समय जो है लगातार वह बात कर रहे हैं और फिलहाल अंबाला में जो है किसी तरह का कोई खतरा नहीं है, ऐसा अधिकारियों द्वारा और ऐसा कैबिनेट मंत्री अनिल विज द्वारा बताया गया है। जी।
जी राघव, ज्यादा जानकारी के लिए बहुत बहुत धन्यवाद। ਸੋ ਦੱਸਦੀ ਕਿ ਪੰਜਾਬ ਦੇ ਨਾਲ ਲੱਗਦੇ ਹੋਰ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਦੇ ਵਿੱਚ ਵੀ ਜਿਹੜਾ ਅਲਰਟ ਜਾਰੀ ਕੀਤਾ ਗਿਆ ਭਾਰੀ ਮੀਂਹ ਨੂੰ ਲੈ ਕੇ, ਤੇ ਉੱਥੇ ਵੀ ਲਗਾਤਾਰ ਦਰਿਆਵਾਂ ਦਾ ਪਾਣੀ ਜਿਹੜਾ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਹਰ ਪਾਸੇ ਹੜ੍ਹ ਦੀ ਮਾਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤੇ ਉੱਥੇ ਹੀ ਗੱਲਬਾਤ ਵੀ ਜਿਹੜੀ ਹੈ ਸਮੇਂ-ਸਮੇਂ ਤੇ ਅਸੀਂ ਕਰ ਰਹੇ ਹਾਂ ਆਪਣੇ ਰਿਪੋਰਟਰਾਂ ਦੇ ਨਾਲ, ਪੂਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੇ।
ਸੋ ਜ਼ਿਆਦਾ ਜਾਣਕਾਰੀ ਦੇ ਲਈ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਹਾਲਾਤ ਨੇ ਚੰਡੀਗੜ੍ਹ ਦੇ ਵਿੱਚ? ਭਾਰੀ ਬਾਰਿਸ਼ ਦਾ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ। ਅਮਿਤ, ਆਵਾਜ਼ ਸੁਣ ਪਾ ਰਹੇ ਹੋ ਤੁਸੀਂ? ਸੋ ਟੈਕਨੀਕਲ ਇਸ਼ੂ ਦੀ ਵਜ੍ਹਾ ਨਾਲ ਸਾਡੀ ਆਵਾਜ਼ ਜਿਹੜੀ ਹੈ ਤੁਹਾਡੇ ਤੱਕ ਨਹੀਂ ਪਹੁੰਚ ਰਹੀ ਹੈ। ਸੋ ਦੱਸ ਦਈਏ ਕਿ ਰਣਜੀਤ ਸਾਗਰ ਡੈਮ ਤੇ ਪੌਂਗ ਡੈਮ ਦੀ ਤਰ੍ਹਾਂ ਭਾਖੜਾ ਡੈਮ ਨੇ ਵੀ ਪੰਜਾਬ ਤੇ ਮਾਲਵਾ ਇਲਾਕੇ ਦੇ ਵਿੱਚ ਤਬਾਹੀ ਮਚਾਉਣ ਦੀ ਤਿਆਰੀ ਕਰ ਲਈ ਹੈ ਤੇ ਉੱਥੇ ਹੀ ਡੈਮ 'ਚ ਪਾਣੀ ਦਾ ਪੱਧਰ ਬੀਤੇ ਦਿਨ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਚੁਹੱਤਰ ਫੁੱਟ ਤੇ ਸੀ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਛੇ ਫੁੱਟ ਤੋਂ ਘੱਟ ਸੀਗਾ। ਤੇ ਉੱਥੇ ਹੀ ਦੱਸਦੇ ਕਿ ਡੈਮ ਲਈ ਵੱਧਦਾ ਪਾਣੀ ਦਾ ਪੱਧਰ ਜਿਹੜਾ ਲੋਕਾਂ ਦੇ ਲਈ ਖਤਰਾ ਪੈਦਾ ਕਰ ਰਿਹਾ। ਤੇ ਉੱਥੇ ਇਸੇ ਕਾਰਨ ਪੀਪੀਐਮਬੀ ਨੇ ਬੀਤੇ ਦਿਨ ਨੂੰ ਭਾਖੜਾ ਡੈਮ ਦੇ ਫਲੱਡ ਗੇਟ ਚਾਰ ਫੁੱਟ ਤੱਕ ਖੋਲ੍ਹ ਕੇ ਸਤਲੁਜ ਛਪੰਜਾ ਹਜ਼ਾਰ ਕਿਊਸਿਕ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਉਹ ਆਮ ਦਿਨਾਂ 'ਚ ਭਾਖੜਾ ਤੋਂ ਸਤਲੁਜ ਦਰਿਆ ਦੇ ਛੱਤੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾਂਦਾ ਹੈ। ਹੁਣ ਆਮ ਦਿਨਾਂ ਦੇ ਮੁਕਾਬਲੇ ਡੈਮ ਤੇ ਕਰੀਬ ਜਿਹੜਾ ਹੈ ਵੀਹ ਹਜ਼ਾਰ ਕਿਊਸਿਕ ਜ਼ਿਆਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਇੱਕ ਵਾਰ ਫਿਰ ਤੋਂ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਚੰਡੀਗੜ੍ਹ ਦੇ ਵਿੱਚ ਕੀ ਕੁਝ ਹਾਲਾਤ ਨੇ? ਭਾਰੀ ਮੀਂਹ ਦਾ ਜਿਹੜਾ ਅਲਰਟ ਚੰਡੀਗੜ੍ਹ ਦੇ ਵਿੱਚ ਜਾਰੀ ਕੀਤਾ ਗਿਆ ਹੈ।
ਬਿਲਕੁਲ ਮੈਂ ਵੀ ਦੱਸਣਾ ਚਾਹੂੰਗਾ ਕਿ ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਮੌਸਮ ਵਿਭਾਗ ਵੱਲੋਂ ਜਿਹੜਾ ਹੈ ਬਾਰਿਸ਼ ਦਾ ਹੈਵੀ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਬਾਰਿਸ਼ ਹੋਏਗੀ। ਹਾਲਾਂਕਿ ਅਗਰ ਵੈਦਰ ਰਿਪੋਰਟਸ ਦੀ ਗੱਲ ਕਰੀਏ ਤੇ ਅੱਸੀ ਪਰਸੈਂਟ ਤੱਕ ਜਿਹੜੀ ਹੈ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਸਮੇਂ ਦੀ ਗੱਲ ਕਰੀਏ ਤਾਂ ਸਵੇਰੇ ਜਿਹੜੀ ਹੈ ਜ਼ਰੂਰ ਛੁੱਟਮੁੱਟ ਜਿਹੜੇ ਛਿੱਟੇ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਜ਼ਰੂਰ ਪਏ ਨੇ। ਬਿਲਕੁਲ ਬਾਰਿਸ਼ ਵਾਲਾ ਮੌਸਮ ਬਣਿਆ ਹੋਇਆ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਮਗਰ ਰਾਹਤ ਦੀ ਗੱਲ ਇਹ ਹੈ ਕਿ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਬਾਰਿਸ਼ ਨਹੀਂ ਹੋ ਰਹੀ ਹੈ, ਕਿਉਂਕਿ ਮੈਂ ਚੰਡੀਗੜ੍ਹ ਦੀ ਸੜਕਾਂ ਤੇ ਇਸ ਸਮੇਂ ਮੌਜੂਦ ਹਾਂ ਤੇ ਬਿਲਕੁਲ ਸਾਫ਼ ਤੌਰ ਤੇ ਦੇਖ ਸਕਦਾ ਕਿ ਇਸ ਸਮੇਂ ਬਾਰਿਸ਼ ਚੰਡੀਗੜ੍ਹ ਦੇ ਵਿੱਚ ਨਹੀਂ ਹੈ। ਹਾਲਾਂਕਿ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਮੌਸਮ ਵਿਭਾਗ ਨੇ ਅਲਰਟ ਜਿਹੜਾ ਹੈ ਜ਼ਰੂਰ ਜਾਰੀ ਕੀਤਾ ਹੋਇਆ।
ਤੇ ਇਸ ਦੇ ਨਾਲ ਹੀ ਅਮਿਤ, ਅਗਰ ਜ਼ਿਆਦਾ ਭਾਰੀ ਬਾਰਿਸ਼ ਹੁੰਦੀ ਹੈ ਤਾਂ ਆਵਾਜਾਈ ਵੀ ਜਿਹੜੀ ਉਹ ਠੱਪ ਹੋ ਸਕਦੀ ਹੈ, ਕਿਉਂਕਿ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ ਤਾਂ ਅਸਰ ਤਾਂ ਜ਼ਰੂਰ ਆਵਾਜਾਈ ਤੇ ਪੈਂਦਾ ਹੈ।
ਬਿਲਕੁਲ, ਜਦੋਂ ਵੀ ਬਾਰਿਸ਼ ਬਹੁਤ ਜ਼ਿਆਦਾ ਹੋਏਗੀ ਤੇ ਜ਼ਰੂਰ ਆਵਾਜਾਈ ਜਿਹੜੀ ਹੈ ਜ਼ਰੂਰ ਪ੍ਰਭਾਵਿਤ ਹੁੰਦੀ ਹੈ। ਤੇ ਲਗਾਤਾਰ ਜਦੋਂ ਬੀਤੇ ਦਿਨੀ ਵੀ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਜ਼ਿਆਦਾ ਜਦੋਂ ਬਾਰਿਸ਼ ਹੋਈ ਸੀਗੀ, ਆਵਾਜਾਈ ਬਹੁਤ ਜਿਹੜੀ ਹੈ ਪ੍ਰਭਾਵਿਤ ਹੋਈ। ਖਾਸ ਕਰ ਜਿਨ੍ਹਾਂ ਨੇ ਫੀਲਡ ਜੌਬ ਦੇ ਵਿੱਚ ਜਿਨ੍ਹਾਂ ਨੇ ਜੌਬ ਕਰਨੀ ਹੁੰਦੀ ਹੈ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਤੇ ਇਸ ਦੇ ਨਾਲ ਹੀ ਸਤਲੁਜ ਗੱਲ ਕੀਤੀ ਜਾਵੇ ਤੇ ਹੋਰ ਡੈਮਾਂ ਦੇ ਨਾਲ ਗੱਲ ਕੀਤੀ ਜਾਵੇ ਤੇ ਇਸ ਦੇ ਨਾਲ ਹੀ ਜੋ ਸੁਖਨਾ ਲੇਕ ਦੇ ਜੋ ਫਲੱਡ ਗੇਟ ਖੋਲੇ ਗਏ ਨੇ, ਕੀ ਕੁਝ ਹਾਲਾਤ ਨੇ ਉਸ ਨੂੰ ਲੈ ਕੇ?
ਜੀ ਹਾਂ ਬਿਲਕੁਲ, ਕੁਝ ਸੋਰਸਿਸ ਦੇ ਹਵਾਲੇ ਤੋਂ ਖਬਰ ਹੈ ਕਿ ਕੱਲ ਜਿਹੜੇ ਨੇ ਫਲੱਡ ਗੇਟ ਜਿਹੜੇ ਨੇ ਖੋਲੇ ਗਏ ਸੀਗੇ। ਹਾਲਾਂਕਿ ਅੱਜ ਦੀ ਅਗਰ ਅਸੀਂ ਸਵੇਰ ਦੀ ਗੱਲ ਕਰੀਏ ਤੇ ਉੱਥੇ ਵੀ ਕੁਝ ਰਾਹਤ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ ਤੇ ਇਸ ਸਮੇਂ ਜਿਹੜੀ ਹੈ ਜ਼ਰੂਰ ਰਾਹਤ ਹੈ। ਹਾਲਾਂਕਿ ਅਗਰ ਘੱਗਰ ਦੀ ਗੱਲ ਕਰੀਏ, ਫੁੱਲ ਉਫਾਨ ਤੇ ਜਿਹੜੀ ਹੈ ਘੱਗਰ ਚੱਲ ਰਹੀ ਹੈ ਤੇ ਉੱਥੇ ਹੀ ਪੰਜਾਬ ਦੇ ਇੱਕ ਵੱਖ-ਵੱਖ ਜਗ੍ਹਾ ਤੋਂ ਜਿਹੜੀ ਹੈ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਉੱਥੇ ਜਿਹੜੀ ਬਾੜ ਹੈ, ਬਾੜ ਦੇ ਨਾਲ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਾਰਿਸ਼ ਜਿਹੜੀ ਹੈ ਹੋਣ ਦੀ ਸੰਭਾਵਨਾ ਉੱਥੇ ਬਣੀ ਹੋਈ ਹੈ, ਕਈ ਜਗ੍ਹਾ ਤੇ ਬਾਰਿਸ਼ ਵੀ ਹੋ ਰਹੀ ਹੈ ਤੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਜਿਹੜੇ ਨੇ ਦਿਖਾਈ ਦੇ ਰਹੇ ਨੇ। ਹਾਲਾਂਕਿ ਚੰਡੀਗੜ੍ਹ ਦੀ ਸੁਖਨਾ ਲੇਕ ਦੀ ਗੱਲ ਕਰੀਏ, ਆਪਣਾ ਗਿਆਰਾਂ ਸੌ ਤਰੇਹਠ ਦੇ ਆਸ-ਪਾਸ ਜਿਹੜਾ ਉਹਦਾ ਲੈਫਟ ਦਾ ਲੈਵਲ ਹੈਗਾ ਤੇ ਉਹਦੇ ਆਸ-ਪਾਸ ਹੀ ਪਾਣੀ ਦੇਖਣ ਨੂੰ ਮਿਲ ਰਿਹਾ, ਮਗਰ ਇਸ ਸਮੇਂ ਦੀ ਅਗਰ ਗੱਲ ਕਰੀਏ ਐਜ਼ ਪ੍ਰੈਜ਼ੈਂਟ ਤੇ ਸਥਿਤੀ ਕੁਝ ਠੀਕ ਜਿਹੜੀ ਹੈ ਲੱਗ ਰਹੀ ਹੈ।
ਸੋ ਵਧੇਰੀ ਜਾਣਕਾਰੀ ਦੇ ਲਈ ਅਮਿਤ, ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਦੱਸਦੀ ਕਿ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦੇ ਅਨੁਸਾਰ ਦੋ ਤੋਂ ਸੱਤ ਤਰੀਕ ਤੱਕ ਜਿਹੜਾ ਹੈ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਹੈ ਪੰਜਾਬ ਤੋਂ ਇਲਾਵਾ ਹੋਰ ਜਗ੍ਹਾ ਤੇ ਵੀ ਜਿਹੜੀ ਉਹ ਅਲਰਟ ਕੀਤੀ ਗਈ ਹੈ। ਤੇ ਉੱਥੇ ਦੱਸ ਦਈਏ ਕਿ ਸਮੇਂ-ਸਮੇਂ ਤੇ ਪ੍ਰਸ਼ਾਸਨ ਵੀ ਪੂਰੇ ਤਰੀਕੇ ਦੇ ਨਾਲ ਚੌਕਸ ਹੈ, ਲੋਕਾਂ ਦੇ ਨਾਲ ਖੜਾ ਹੈ, ਸਮੇਂ ਤੇ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਰਾਸ਼ਨ, ਦਵਾਈਆਂ ਤੇ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ। ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਬਲਰਾਜ ਸਿੰਘ ਬਾਬਾ ਬਕਾਲਾ ਸਾਹਿਬ ਤੋਂ ਜੁੜ ਚੁੱਕੇ ਨੇ। ਕੀ ਕੁਝ ਹਾਲਾਤ ਨੇ ਬਲਰਾਜ ਬਾਬਾ ਬਕਾਲਾ ਸਾਹਿਬ ਦੇ ਵਿੱਚ?
ਜੀ ਗੱਲ ਕਰੀਏ ਬਾਬਾ ਬਕਾਲਾ ਸਾਹਿਬ ਦੀ, ਜੇ ਬਾਬਾ ਬਕਾਲਾ ਸਾਹਿਬ ਚ ਕਸਬੇ ਦੇ ਵਿੱਚ ਪਿੰਡ ਪੈਂਦੇ ਨੇ ਕਾਫੀ, ਜਿਹੜੇ ਕਿ ਲੋਕਾਂ ਦੀਆਂ ਛੱਤਾਂ ਵੀ ਡਿੱਗ ਚੁੱਕੀਆਂ ਨੇ, ਬਾਲੇ ਟੁੱਟ ਚੁੱਕੇ ਨੇ, ਗਰੀਬ ਪਰਿਵਾਰ ਨੇ, ਪਰ ਦੇਖਿਆ ਜਾਵੇ ਕਿ ਬਾਰਿਸ਼ ਹਟਣ ਦਾ ਨਾਮ ਨਹੀਂ ਲੈ ਰਹੀ। ਜੀ
ਤੇ ਇਸ ਦੇ ਨਾਲ ਹੀ ਕਿਉਂਕਿ ਤਰ੍ਹਾਂ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ, ਲੋਕਾਂ ਦੇ ਵਿੱਚ ਬਲਰਾਜ ਸਹਿਮ ਦਾ ਮਾਹੌਲ ਕਾਫੀ ਜ਼ਿਆਦਾ ਬਣਿਆ ਹੋਇਆ, ਕਿਉਂਕਿ ਅਗਰ ਅਜਿਹੀ ਸਥਿਤੀ ਹੈ ਜਿਹੜੀ ਵਿਗੜ ਰਹੀ ਹੈ, ਲਗਾਤਾਰ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਵੇਖਦੇ ਹੋਏ ਹਾਲਾਤ ਗੰਭੀਰ ਹੋ ਗਏ ਨੇ।
ਮੈਮ ਗੱਲ ਕਰੀਏ ਬਿਆਸ ਦਰਿਆ ਦੀ ਗੱਲ ਕਰੀਏ ਕਿ ਬਿਆਸ ਦਰਿਆ ਜਿਹੜਾ ਕਿ ਛਾਲਾਂ ਮਾਰਦਾ ਪਾਣੀ ਜਿਹੜਾ ਨਜ਼ਰ ਆ ਰਿਹਾ ਕਾਫੀ ਵੱਡੇ ਪੱਧਰ ਤੇ, ਜ਼ਿਆਦਾ ਨਹੀਂ ਤੇ ਕੋਈ ਅੱਧਾ ਅੱਧਾ ਕੁ ਫੁੱਟ ਕਹਿ ਸਕਦੇ ਆ ਕਿ ਨਜ਼ਦੀਕ ਰਹਿ ਗਿਆ ਰੈੱਡ ਲਾਈਟ ਤੋਂ। ਪਰ ਲਾਗੇ ਲਾਗੇ ਜੇ ਪਿੰਡਾਂ ਦੀ ਗੱਲ ਕਰੀਏ, ਕਾਫੀ ਜਿਹੜੇ ਪਿੰਡ ਪੈ ਜਾਂਦੇ ਹੈਗੇ ਨੇ ਬਾਬਾ ਬਕਾਲਾ ਸਾਹਿਬ ਦੇ ਸਬ ਡਿਵੀਜ਼ਨ ਦੇ ਵਿੱਚ ਪਿੰਡ ਆਉਂਦੇ ਨੇ, ਪਰ ਲੋਕ ਇੱਕ ਚਿੰਤਾ ਦੀ ਜ਼ਹਿਰ ਦੇ ਵਿੱਚ ਜਿਹੜਾ ਕਿ ਨਜ਼ਰ ਆ ਰਹੇ ਨੇ। ਜੀ
ਤੇ ਜੀ ਅਜੇ ਵੀ ਰੈਸਕਿਊ ਆਪਰੇਸ਼ਨ ਜਾਰੀ ਹੈ ਬਲਰਾਜ?
ਜੀ ਮੈਮ, ਬਾਬਾ ਬਕਾਲਾ ਐਸਡੀਐਮ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਜਿਹੜੇ ਰੈਸਕਿਊ ਜਿਹੜੇ ਨੇ ਉਹ ਕਰ ਲਿੱਤੇ ਗਏ ਨੇ। ਪਹਿਲਾਂ ਜਿਹੜੀ ਚੇਤਾਵਨੀ ਜਾਰੀ ਜਿਹੜੀ ਕੀਤੀ ਗਈ ਸੀ ਪੌਂਗ ਡੈਮ ਤੋਂ ਪਾਣੀ ਛੱਡਣ ਦੀ, ਉਸ ਤੋਂ ਪਹਿਲਾਂ ਹੀ ਬਾਬਾ ਬਕਾਲਾ ਐਸਡੀਐਮ ਅਮਨਪ੍ਰੀਤ ਸਿੰਘ ਵੱਲੋਂ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਖਾਣ ਪੀਣ ਦੀਆਂ ਵਸਤਾਂ ਦੀ ਗੱਲ ਕਰ ਲਈਏ ਜਾਂ ਹੈਲਥ ਦੀ ਕਰ ਲਈਏ, ਮੈਡੀਕਲ ਟੀਮਾਂ ਦੀ, ਵੱਖ-ਵੱਖ ਸਮੇਂ ਦੇ ਉੱਤੇ ਜਿਹੜਾ ਕਿ ਆਪ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ, ਵਧੇਰੀ ਜਾਣਕਾਰੀ ਲਈ ਬਲਰਾਜ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਬਾਬਾ ਬਕਾਲਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਰੈਸਕਿਊ ਆਪਰੇਸ਼ਨ ਜਿਹੜਾ ਉੱਥੇ ਲਗਾਤਾਰ ਜਾਰੀ ਹੈ। ਪ੍ਰਸ਼ਾਸਨ ਜਿਹੜੇ ਪੂਰੇ ਤਰੀਕੇ ਦੇ ਨਾਲ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਉੱਥੇ ਕੀਤੇ ਜਾ ਰਹੇ ਨੇ। ਸਮੇਂ-ਸਮੇਂ ਤੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣੀਆਂ ਨੇ ਤੇ ਰੈਸਕਿਊ ਆਪਰੇਸ਼ਨ ਵੀ ਜਿਹੜਾ ਲਗਾਤਾਰ ਜਾਰੀ ਹੈ। ਭਾਰੀ ਮੁਸੀਬਤ ਜੋ ਪੰਜਾਬ ਇਸ ਵੇਲੇ ਝੱਲ ਰਿਹਾ ਹੈ, ਉਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਪੂਰੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਮਨਪ੍ਰੀਤ ਸਿੰਘ ਚਾਹਲ ਜੁੜ ਚੁੱਕੇ ਨੇ ਰੋਪੜ ਤੋਂ। ਕੀ ਕੁਝ ਹਾਲਾਤ ਨੇ ਮਨਪ੍ਰੀਤ ਰੋਪੜ ਦੇ ਵਿੱਚ?
ਦੇਖੋ, ਦੋ ਚੀਜ਼ਾਂ ਬੜੀਆਂ ਸਾਫ਼ ਨੇ। ਇੱਕ ਤਾਂ ਫਿਲਹਾਲ ਜਿਹੜੀ ਬਾਰਿਸ਼ ਆ ਉਹ ਸਵੇਰ ਤੋਂ ਤੜਕ ਸਵੇਰ ਤੋਂ ਰੁਕੀ ਹੋਈ ਆ, ਕਿਉਂਕਿ ਲਗਾਤਾਰ ਡੇਢ ਦਿਨ ਰੋਪੜ ਦੇ ਵਿੱਚ ਬਾਰਿਸ਼ ਹੋਈ ਆ। ਉਸ ਤੋਂ ਬਾਅਦ ਦੂਸਰੀ ਵੱਡੀ ਗੱਲ ਇਹ ਆ ਕਿ ਜਿਹੜਾ ਭਾਖੜਾ ਦੇ ਵਿੱਚ ਜਿਹੜਾ ਸੇਫ ਲੈਵਲ ਹੈ ਉਹ ਘਟ ਕੇ
ਜੀ ਜੀ ਮਨਪ੍ਰੀਤ, ਸੋ ਦੱਸਦੀ ਕਿ ਜੀ
ਇਹਨੂੰ ਵੱਖ-ਵੱਖ ਥਾਂ ਤੇ ਪਾਣੀ ਛੱਡਿਆ ਜਾਂਦਾ। ਸਤਲੁਜ ਦਰਿਆ ਦੇ ਪਾਣੀ ਆਉਂਦਾ ਹੈ, ਉਸ ਤੋਂ ਬਾਅਦ
ਮੇਰੀ ਆਵਾਜ਼ ਸੁਣ ਪਾ ਰਹੇ ਹੋ ਮਨਪ੍ਰੀਤ?
ਬਿਲਕੁਲ ਆਵਾਜ਼।
ਸੋ ਟੈਕਨੀਕਲ ਇਸ਼ੂ ਦੀ ਵਜ੍ਹਾ ਨਾਲ ਮਨਪ੍ਰੀਤ ਤੱਕ ਆਵਾਜ਼ ਜਿਹੜੀ ਉਹ ਨਹੀਂ ਪਹੁੰਚ ਰਹੀ ਹੈ। ਤੇ ਉੱਥੇ ਦੱਸੀ ਕਿ ਹਰ ਜਗ੍ਹਾ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਪੰਜਾਬ ਦੇ ਵਿੱਚ।